ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਡਾਕਟਰ ਸੁਦਰਸ਼ਨ ਗਾਸੋ ਦੀ ਲਿਖੀ ਇੱਕ ਬਹੁਤ ਹੀ ਖੂਬਸੂਰਤ ਪੰਜਾਬੀ ਨਜ਼ਮ ਬਾਰੇ। ਇਹ ਨਜ਼ਮ ਨਾ ਸਿੱਧਾ ਸਿੱਧਾ ਉਸ ਸੋਚ ਤੇ ਹੀ ਸਵਾਲ ਚੁੱਕਦੀ ਹੈ ਜਿਸ ਨੇ ਸਾਡੇ ਵਿਚਕਾਰ ਸਰਹੱਦਾਂ ਖਿੱਚ ਦਿੱਤੀਆਂ ਨੇ। ਚਲੋ ਫਿਰ ਇਸ ਦੀ ਡੂੰਘਾਈ ਵਿੱਚ ਉਤਰਦੇ ਹਾਂ।
ਤਾਂ ਸਵਾਲ ਇਹ ਹੈ ਕਿ ਇੱਕ ਲਕੀਰ, ਜਿਸ ਨੂੰ ਅਸੀਂ ਨਕਸ਼ੇ ਤੇ ਖਿੱਚ ਕੇ ਸਰਹੱਦ ਕਹਿ ਦਿੰਦੇ ਹਾਂ, ਸੱਚੀ ਮੁੱਚੀ ਸੂਰਜ ਨੂੰ ਵੰਡ ਸਕਦੀ ਹੈ, ਜਾਂ ਹਵਾ ਨੂੰ, ਜਾਂ ਫਿਰ ਮਾਂ ਦੇ ਪਿਆਰ ਨੂੰ? ਇਸੇ ਸਵਾਲ ਦੇ ਆਲੇ ਦੁਆਲੇ ਸਾਰੀ ਨਜ਼ਮ ਘੁੰਮਦੀ ਹੈ ਤੇ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਇਹ ਵੰਡੀਆਂ ਅਸਲ ਵਿੱਚ ਕਿੰਨੀਆਂ ਬੇਮਾਨਾ ਨੇ।
ਅੱਛਾ, ਇਸ ਨਜ਼ਮ ਦੀ ਜੜ੍ਹ ਤੱਕ ਪਹੁੰਚਣ ਲਈ ਨਾ ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਵੇਗਾ, ਇਸ ਦੇ ਇਤਿਹਾਸ ਵੱਲ, ਕਿਉਂਕਿ ਇਹ ਸਿਰਫ ਕੋਰੇ ਸ਼ਬਦ ਨਹੀਂ ਨੇ, ਬਲਕਿ ਇੱਕ ਬਹੁਤ ਡੂੰਘੇ ਦਰਦ ਚੋਂ ਉੱਠੀ ਹੋਈ ਇੱਕ ਆਵਾਜ਼ ਹੈ।
ਤਾਂ ਗੱਲ ਹੈ 1947 ਦੀ। ਪੰਜਾਬ, ਆਪਣਾ ਪੰਜਾਂ ਦਰਿਆਵਾਂ ਦਾ ਦੇਸ਼, ਇੱਕਦਮ ਦੋ ਟੁਕੜਿਆਂ ਵਿੱਚ ਵੰਡਿਆ ਗਿਆ। ਇੱਕ ਲਕੀਰ ਖਿੱਚੀ ਗਈ ਤੇ ਉਸ ਲਕੀਰ ਨੇ ਸਿਰਫ ਧਰਤੀ ਹੀ ਨਹੀਂ ਵੰਡੀ, ਉਸਨੇ ਤਾਂ ਘਰ ਵੰਡ ਦਿੱਤੇ, ਪਰਿਵਾਰ ਵਿਛੋੜ ਦਿੱਤੇ, ਸਦੀਆਂ ਪੁਰਾਣੀਆਂ ਸਾਂਝਾਂ ਤੋੜ ਦਿੱਤੀਆਂ। ਤੇ ਬਸ ਇਹੀ ਉਹ ਦਰਦ ਸੀ ਜਿਸ ਨੇ ਕਵੀ ਦੀ ਕਲਮ ਨੂੰ ਇਹ ਨਜ਼ਮ ਲਿਖਣ ਲਈ ਮਜਬੂਰ ਕਰ ਦਿੱਤਾ।
ਅੱਛਾ, ਇੱਕ ਹੋਰ ਗੱਲ, ਇਹ ਜਿਹੜੀ ਕਵਿਤਾ ਹੈ ਨਾ, ਇਹ ਨਜ਼ਮ ਦੀ ਸ਼ਕਲ ਵਿੱਚ ਹੈ। ਹੁਣ ਨਜ਼ਮ ਕੀ ਹੁੰਦੀ ਹੈ? ਇਹਨੂੰ ਇੱਕ ਤਰ੍ਹਾਂ ਦੀ ਖੁੱਲ੍ਹੀ ਕਵਿਤਾ ਕਿਹਾ ਜਾ ਸਕਦਾ ਹੈ। ਮਤਲਬ ਇਸ ਵਿੱਚ ਕੋਈ ਸਖ਼ਤ ਨਿਯਮ ਨਹੀਂ ਹੁੰਦੇ, ਸਾਰਾ ਜ਼ੋਰ ਵਿਚਾਰ ਤੇ ਹੁੰਦਾ ਹੈ, ਆਈਡੀਆ ਤੇ। ਤੇ ਸ਼ਾਇਦ ਇਸੇ ਲਈ ਕਵੀ ਨੇ ਇਹ ਤਰੀਕਾ ਚੁਣਿਆ ਤਾਂ ਕਿ ਉਹ ਆਪਣਾ ਦਿਲ ਖੋਲ੍ਹ ਕੇ ਸਿੱਧਾ ਸਿੱਧਾ ਸਾਡੇ ਨਾਲ ਗੱਲ ਕਰ ਸਕੇ।
ਸੋ ਚਲੋ ਹੁਣ ਸਿੱਧਾ ਨਜ਼ਮ 'ਚ ਚੱਲਦੇ ਹਾਂ। ਸਭ ਤੋਂ ਪਹਿਲਾਂ ਕਵੀ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਦੇਖੋ, ਕੁਦਰਤ ਕਿਵੇਂ ਸਾਡੀਆਂ ਬਣਾਈਆਂ ਹੋਈਆਂ ਲਕੀਰਾਂ ਨੂੰ ਬਿਲਕੁਲ ਨਹੀਂ ਮੰਨਦੀ।
ਕਿੰਨੀ ਸੋਹਣੀ ਤੇ ਸਿੱਧੀ ਗੱਲ ਹੈ ਨਾ? ਜਦੋਂ ਸੂਰਜ ਨਿਕਲਦਾ ਹੈ, ਉਹ ਇਹ ਥੋੜ੍ਹੀ ਦੇਖਦਾ ਹੈ ਕਿ ਕਿੱਥੇ ਸਰਹੱਦ ਹੈ। ਉਹਦੀ ਰੋਸ਼ਨੀ ਤਾਂ ਸਾਰਿਆਂ ਲਈ ਬਰਾਬਰ ਹੈ, ਭਾਵੇਂ ਕੋਈ ਇਸ ਪਾਰ ਹੋਵੇ ਜਾਂ ਉਸ ਪਾਰ। ਕੁਦਰਤ ਲਈ ਕੋਈ ਵੰਡੀਆਂ ਨਹੀਂ।
ਤੇ ਇੱਥੇ ਕਵੀ ਨਾ ਸਾਡੇ ਸਾਹਮਣੇ ਦੋ ਤਸਵੀਰਾਂ ਰੱਖਦਾ ਹੈ। ਇੱਕ ਪਾਸੇ ਹੈ ਕੁਦਰਤ, ਜਿੱਥੇ ਸਭ ਕੁਝ ਖੁੱਲ੍ਹਾ ਡੁੱਲ੍ਹਾ ਹੈ, ਕੋਈ ਰੋਕ ਟੋਕ ਨਹੀਂ। ਤੇ ਦੂਜੇ ਪਾਸੇ ਹੈ ਸਾਡੀ ਇਨਸਾਨਾਂ ਦੀ ਬਣਾਈ ਦੁਨੀਆ, ਜਿੱਥੇ ਸਰਹੱਦਾਂ ਨੇ, ਪਹਿਰੇਦਾਰ ਨੇ ਤੇ ਇੱਕ ਦੂਜੇ ਤੋਂ ਡਰ ਹੈ।
ਫਿਰ ਗੱਲ ਆਉਂਦੀ ਹੈ ਹਵਾ ਦੀ। ਕਵੀ ਹਵਾ ਨੂੰ ਕਹਿੰਦਾ ਹੈ ਮਸਤ ਬੇਖਬਰ, ਯਾਨੀ ਕਿ ਉਹਨੂੰ ਕੋਈ ਫਿਕਰ ਹੀ ਨਹੀਂ, ਕੋਈ ਪਰਵਾਹ ਹੀ ਨਹੀਂ ਕਿ ਕਿੱਥੇ ਤਾਰ ਲੱਗੀ ਹੈ, ਕਿੱਥੇ ਫੌਜੀ ਖੜ੍ਹੇ ਨੇ। ਉਹ ਤਾਂ ਬਸ ਆਪਣੀ ਮੌਜ 'ਚ ਸਰਹੱਦ ਪਾਰ ਕਰ ਜਾਂਦੀ ਹੈ, ਉੱਧਰ ਜਾ ਕੇ ਸਾਰਿਆਂ ਦੀ ਸੁੱਖ ਸਾਂਦ ਪੁੱਛਦੀ ਹੈ ਤੇ ਫਿਰ ਇੱਧਰ ਮੁੜ ਆਉਂਦੀ ਹੈ, ਜਿਵੇਂ ਕੋਈ ਪੁਰਾਣਾ ਦੋਸਤ ਮਿਲਣ ਆਇਆ ਹੋਵੇ।
ਕੁਦਰਤ ਤੋਂ ਬਾਅਦ ਕਵੀ ਸਾਨੂੰ ਇੱਕ ਅਜਿਹੀ ਚੀਜ਼ ਵੱਲ ਲੈ ਕੇ ਜਾਂਦਾ ਹੈ ਜੋ ਸ਼ਾਇਦ ਸਭ ਤੋਂ ਤਾਕਤਵਰ ਹੈ, ਸਭ ਤੋਂ ਵੱਡਾ ਸੱਚ ਹੈ, ਤੇ ਉਹ ਹੈ ਮਾਂ।
ਕਵੀ ਇੱਕ ਬਹੁਤ ਹੀ ਭਾਵੁਕ ਗੱਲ ਕਰਦਾ ਹੈ। ਉਹ ਕਹਿੰਦਾ ਹੈ ਕਿ ਵੰਡ ਨੇ ਰਿਸ਼ਤੇ ਭੁਲਾ ਦਿੱਤੇ, ਪਰ ਫਿਰ ਉਹ ਕਹਿੰਦਾ ਹੈ, ਮਾਂ ਜੋ ਇੱਧਰ ਵੀ ਹੈ, ਉੱਧਰ ਵੀ ਹੈ। ਮਾਂ ਦਾ ਪਿਆਰ, ਉਹ ਤਾਂ ਨਹੀਂ ਨਾ ਵੰਡਿਆ ਜਾ ਸਕਦਾ। ਜਿਹੜੀ ਮਾਂ ਇੱਧਰ ਹੈ, ਉਸੇ ਮਾਂ ਦਾ ਰੂਪ ਉੱਧਰ ਵੀ ਹੈ।
ਸੋਚ ਕੇ ਦੇਖੀਏ, ਮਾਂ ਦਾ ਪਿਆਰ, ਉਹਦੀਆਂ ਲੋਰੀਆਂ, ਉਹਦਾ ਨਿੱਘ, ਕੀ ਇਹ ਸਰਹੱਦ ਦੇਖਦਾ ਹੈ? ਨਹੀਂ ਨਾ। ਇੱਧਰ ਵੀ ਮਾਂ ਆਪਣੇ ਬੱਚੇ ਨੂੰ ਲੋਰੀ ਦਿੰਦੀ ਹੈ ਤੇ ਉੱਧਰ ਵੀ। ਇੱਧਰ ਵੀ ਦਾਦੀ ਆਪਣੇ ਪੋਤੇ-ਪੋਤੀਆਂ ਨੂੰ ਕਹਾਣੀਆਂ ਸੁਣਾਉਂਦੀ ਹੈ, ਉੱਧਰ ਵੀ। ਕਵੀ ਇਹੀ ਸਮਝਾਉਣਾ ਚਾਹੁੰਦਾ ਹੈ ਕਿ ਮਾਂ ਦਾ ਅਹਿਸਾਸ, ਉਹਦਾ ਪਿਆਰ ਤਾਂ ਇੱਕੋ ਜਿਹਾ ਹੀ ਹੁੰਦਾ ਹੈ।
ਤੇ ਬਸ ਇਹੀ ਤਾਂ ਸਾਰੀ ਗੱਲ ਦਾ ਨਿਚੋੜ ਹੈ। ਕਵੀ ਕਹਿੰਦਾ ਹੈ ਕਿ ਜੇਕਰ ਅਸੀਂ ਸਿਰਫ ਇਸ ਇੱਕ ਗੱਲ ਨੂੰ ਸਮਝ ਲਈਏ, ਇਸ ਸਾਂਝੇਪਣ ਨੂੰ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮਾਂ ਹੈ, ਜੇ ਅਸੀਂ ਇਸ ਨੂੰ ਪਹਿਚਾਣ ਲਈਏ, ਤਾਂ ਦੁਨੀਆ ਦਾ ਕੋਈ ਝਗੜਾ ਰਹਿ ਹੀ ਨਹੀਂ ਸਕਦਾ। ਸ਼ਾਂਤੀ ਦਾ ਰਾਹ ਇੱਥੋਂ ਹੀ ਨਿਕਲਦਾ ਹੈ।
ਤਾਂ ਫਿਰ ਇਸ ਸਭ ਤੋਂ ਬਾਅਦ ਕਵੀ ਆਖਿਰ ਵਿੱਚ ਕੀ ਕਹਿੰਦਾ ਹੈ? ਉਹ ਸਾਨੂੰ ਇੱਕ ਕੰਮ ਕਰਨ ਲਈ ਕਹਿੰਦਾ ਹੈ, ਇੱਕ ਸਿੱਧਾ ਸੱਦਾ ਦਿੰਦਾ ਹੈ।
ਉਹ ਕਹਿੰਦਾ, ਚਲੋ ਆਓ ਕੰਡੇ ਵਾਲੀ ਤਾਰ ਨੂੰ ਉਖਾੜੀਏ। ਮਤਲਬ ਕਿ ਇਹ ਜਿਹੜੀ ਨਫ਼ਰਤ ਦੀ, ਵੰਡ ਦੀ ਤਾਰ ਹੈ, ਇਸ ਨੂੰ ਜੜ੍ਹੋਂ ਪੁੱਟ ਸੁੱਟੀਏ। ਤੇ ਫਿਰ ਕਹਿੰਦਾ ਹੈ, ਆਓ ਸਰਹੱਦ ਦੀ ਤਾਰ ਥਾਵੇਂ ਪੁੱਲ ਬੀਜੀਏ। ਇਸ ਦੀ ਜਗ੍ਹਾ ਤੇ ਆਓ ਫੁੱਲ ਲਾਈਏ, ਪਿਆਰ ਦੇ ਫੁੱਲ।
ਤੇ ਇਹ ਜਿਹੜੇ ਫੁੱਲ ਨੇ ਨਾ, ਇਹ ਸਿਰਫ ਫੁੱਲ ਨਹੀਂ, ਇਹ ਪਿਆਰ ਦੀ ਨਿਸ਼ਾਨੀ ਨੇ, ਮੁਹੱਬਤ ਦੀ ਨਿਸ਼ਾਨੀ ਨੇ। ਜਿਵੇਂ ਪ੍ਰੇਮੀ ਇੱਕ ਦੂਜੇ ਨੂੰ ਤੋਹਫ਼ੇ ਦਿੰਦੇ ਨੇ। ਕਵੀ ਦਾ ਮਤਲਬ ਹੈ ਕਿ ਜਦੋਂ ਅਸੀਂ ਨਫ਼ਰਤ ਦੀ ਥਾਂ ਪਿਆਰ ਬੀਜਾਂਗੇ, ਤਾਂ ਇਸ ਦੀ ਮਹਿਕ, ਇਸ ਦੀ ਖੁਸ਼ਬੂ ਸਰਹੱਦ ਦੇ ਦੋਵੇਂ ਪਾਸੇ ਆਪਣੇ ਆਪ ਫੈਲ ਜਾਵੇਗੀ।
ਸੋ ਇਹ ਨਜ਼ਮ ਸਾਨੂੰ ਇੱਕ ਬਹੁਤ ਵੱਡੇ ਸਵਾਲ ਦੇ ਨਾਲ ਛੱਡ ਜਾਂਦੀ ਹੈ ਕਿ ਜੇ ਕੁਦਰਤ, ਜੇ ਸੂਰਜ, ਹਵਾ ਤੇ ਮਾਂ ਦਾ ਪਿਆਰ ਸਾਡੀਆਂ ਬਣਾਈਆਂ ਲਕੀਰਾਂ ਨੂੰ ਨਹੀਂ ਮੰਨਦਾ, ਤਾਂ ਫਿਰ ਅਸੀਂ ਇਨਸਾਨ ਕਿਉਂ ਇਹਨਾਂ ਨੂੰ ਇੰਨੀ ਅਹਿਮੀਅਤ ਦਿੰਦੇ ਹਾਂ? ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਸੋਚ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ।